ਲੈ ਨਾ ਵੀਰਾ ਆਈਂ ਸੁੱਟ ਜਾਂਦਾ ਹੈ, ਫਿਰ ਬਾਅਦ ਚ ਜੇ ਕਿਸੇ ਨੇ ਪਾੜ ਪੁੜਤਾ ਜਾਂ ਛੰਨੂ ਨਹੀਂ ਪਾੜਤਾ, ਮੁੜ ਕੇ ਵੀਰਾ ਕਹੂਗਾ ਉਹ ਤੋਂ ਪੜਵਾਤਾ ਸਾਰਾ।
ਹਾਏ ਹਾਏ, ਕੀ ਕਰੀ ਜਾਨੀ ਆ ਤੂੰ?
ਕੁਛ ਨੀ, ਆ ਸੁੱਟ ਕੇ ਨਾ ਵੀਰੇ ਨੂੰ ਤਾਰ ਕੇ ਗੱਡੀ ਤੋਂ ਕਵਰ ਜਾ ਇੱਥੇ ਰੱਖਤਾ।
ਉਧਰ ਹੀ ਰੱਖ ਦੇ, ਚੱਕ ਦੇ, ਕੋਈ ਨਾ ਉਧਰ ਹੀ ਰੱਖ ਦੇ।
ਹੁਣ ਮੈਂ ਕਿਹਾ ਛੰਨੂ ਨੂੰ ਬਾਹਰ ਕੱਢਾਂਗੇ, ਮੁੜ ਕੇ ਉਹ ਪੈਰ ਪੂਰ ਦੇ ਪੰਜੇ ਪੁੰਜੇ ਮਾਰੂ, ਪਾੜ ਨਾ ਦਵੇ।
ਚੱਲ ਨਹੀਂ ਪਾੜਦੀ ਤੂੰ, ਉੱਥੇ ਇਕੱਠਾ ਜਿਹਾ ਕਰਕੇ ਰੱਖ ਦੇ, ਆਈ ਰੱਖ ਦੇ ਤੂੰ, ਰਹਿਣ ਦੇ ਤੈਨੂੰ।
ਖਿੱਚ ਕੇ ਆਈਂ ਰੱਖਦਾ, ਮੈਂ ਤੈਂ ਕਰਦੀ ਸੀ ਇਹਨੂੰ।
ਓਹੋ, ਨਹੀਂ ਜਾਇਆ ਆਈ।
ਜਾਇਆ ਹੀ ਤੂੰ। ਕੀ ਹੋਇਆ? ਖੜ ਜਾ, ਇਹ ਤਾਂ ਬਾਅਦ ਚ ਸੈੱਟ ਕਰੂੰਗੀ, ਹੁਣ ਤੂੰ ਗੱਲ ਦੱਸ ਮੈਨੂੰ ਕੀ ਕਹਿੰਦਾ।
ਜਾ ਤਾਂ ਮੈਂ ਆਈ ਘਰੇ ਸੀ ਤੇ ਗੱਲਾਂ ਤਾਂ ਮੈਂ ਸਾਰੀਆਂ ਕਰੇ ਜਿਹੜੀਆਂ ਤੂੰ ਦੱਸੀਆਂ ਸੀ।
ਹਾਂ ਅੱਛਾ, ਫੇਰ ਮੰਨ ਗਈ?
ਹਾਂ, ਤੇ ਕਹਿੰਦਾ ਕਿ ਹੁਣ ਕਹਿੰਦਾ ਪੰਜ ਲੱਖ ਤਾਂ ਤੁਹਾਨੂੰ ਦੇ ਤਾ, ਹੁਣ ਮੇਰਾ ਵੀ ਨਹੀਂ ਹੱਥ ਪੈਂਦਾ, ਹੁਣ ਵਾਰੀ ਵਾਰੀ ਆੜ੍ਹਤੀਆਂ ਕੋਲੇ ਜਾਂਦਾ ਵੀ ਨਹੀਂ ਚੰਗਾ ਲੱਗਦਾ, ਅਗਲਾ ਕਹਿ ਦੂਗਾ ਤੂੰ ਤਾਂ ਤੀਜੇ ਕੁ ਦਿਨ ਆ ਜਾਣਾ ਹੈਂ। ਚੱਲ ਇਹ ਤਾਂ ਗੱਲ ਆਪਾਂ ਵੀ ਮੰਨਦੇ ਹਾਂ ਵੀ ਆੜ੍ਹਤੀਆ ਤਾਂ ਕਿੱਥੋਂ ਕਰੂ। ਤੇ ਮੈਂ ਆਖਿਆ ਤੂੰ ਵੀ ਲਾਡੀ ਕਹਿੰਦਾ ਸੀ ਜ਼ਮੀਨ ਜੀ ਦਾ ਕਰਿਆ ਸੀ, ਤੇ ਕਹਿੰਦਾ ਜ਼ਮੀਨ ਦਾ ਫਿਰ ਦੇਖ ਲੈਣਾ, ਕਹਿੰਦਾ ਚੱਲ ਪੁੱਛ ਪੁਛਾ ਕੇ ਕਿਸੇ ਤੋਂ, ਕਹਿੰਦਾ ਪਹਿਲਾਂ ਵੀ ਮੈਂ ਤਾਂ ਫੜ ਫੁੜ ਕੇ ਦਿੱਤੇ ਸੀ ਕਿਸੇ ਤੋਂ।
ਹੂੰ ਹੂੰ ਅੱਛਾ।
ਤੇ ਹੁਣ ਦੇਖ ਲੈ, ਮੈਂ ਤਾਂ ਫਿਰ ਕਹਿ ਤਾ, ਮੈਂ ਕਿਹਾ ਭਾਈ ਦੇਖ ਜੇ ਤੇਰੇ ਕੋਲ ਬਣ ਗਿਆ ਤਾਂ ਠੀਕ ਹੈ, ਨਹੀਂ ਭਾਈ ਕੁਛ ਆ ਮੇਰੇ ਹੈਗੇ ਆ ਕਾਂਟੇ ਕੂੰਟੇ ਜੇ ਕੁਛ ਬਈ ਬਹੂ ਦੇ ਵੇਚ ਦਾਂਗੇ, ਹੋਰ ਕੀ ਕਰੀਏ।
ਹਾਂ ਫਿਰ ਕਿਆ ਐਸਾ ਇਲਾਜ ਕਰਾਉਣਾ ਹੀ ਆ।
ਫੈਂਟਰ ਤਾਂ ਮੈਂ ਬਥੇਰੇ ਖੇਡੀ, ਹੋਰ ਵਾਧੂ ਫੈਂਟਰ ਖੇਡੇ ਮੈਂ ਤਾਂ।
ਹਾਂ ਹਾਂ,
ਹਾਂ, ਤੇ ਬਾਕੀ ਮੈਂ ਕਿਹਾ ਤੈਨੂੰ ਮੇਰੇ ਪੇਕਿਆਂ ਦਾ ਪਤਾ ਹੀ ਆ ਵੀ ਉਹ ਕਿੰਨੇ ਕੁ ਉਹ ਹੈ ਵਿਚਾਰੇ ਨੇ ਪਹਿਲਾਂ।
ਤੇ ਆਈ ਬਹਾਨਾ ਲਾ ਦਿੰਦੇ ਕਿ ਉਧਰ ਮਨਿੰਦਰ ਦੀ ਮਾਂ ਕੋਲ ਵੀ ਪੁੱਛੇ ਸੀ ਅਸੀਂ ਕਹਿ।
ਮਨਿੰਦਰ ਦੀ ਮਾਂ ਦਾ ਤਾਂ ਮੈਂ ਨਾਂ ਨਹੀਂ ਲਿਆ, ਮੈਂ ਤਾਂ ਇਹ ਕਿਹਾ, ਮੈਂ ਕਿਹਾ ਮੇਰੇ ਪੇਕਿਆਂ ਦਾ ਵੀ ਦੇਖ ਲੈ ਤੈਨੂੰ ਪਤਾ ਹੀ ਆ, ਪਹਿਲਾਂ ਉਹਨਾਂ ਨੇ ਦੇ ਜੇ ਦਿੱਤੇ ਸੀ, ਹੁਣ ਵਾਰੀ ਵਾਰੀ ਮੰਗਦੀ ਮੈਂ ਉਹਨਾਂ ਦਾ ਮਰਜ਼ੀ ਹੈ।
ਅੱਛਾ। ਹੂੰ
ਮੈਂ ਕਿਹਾ ਜੇ ਨਾ ਭਾਈ ਪੈਸੇ ਬਣੇ ਨਾ ਕਰਾਵਾਂਗੇ, ਮੈਂ ਕਿਹਾ ਸਰਜਰੀ ਜੀ।
ਹੂੰ
ਤੇ ਹੁਣ ਮੈਂ ਕਿਹਾ ਕੇਰਾ ਤਾਂ ਬੋਤਲਾਂ ਲੱਗਦੀਆਂ, ਮੈਂ ਉਹਨੂੰ ਐਂ ਕਹਿ ਤਾ, ਮੈਂ ਕਿਹਾ ਤੜਕੇ ਜਾਂਦੇ ਆਥਣੇ ਆਉਂਦੇ ਆ ਦੋਨੇ ਜਣੇ।
ਅੱਛਾ। ਓਹੋ, ਸਰਜਰੀ ਕਿਹੜਾ ਨਾ ਕਿਉਂ ਕਰਾਵਾਂਗੇ? ਕਿਆ ਡਾਕਟਰ ਨੇ ਕਿਹਾ ਉਹਨਾਂ ਟਾਈਮ ਛੁੱਟੀ ਨਹੀਂ ਦਿੰਦੇ।
ਨਹੀਂ ਓਹੋ, ਮੈਂ ਤਾਂ ਫਿਰ ਕਹਿਣਾ ਹੀ ਸੀ ਉਹਨੂੰ, ਮੈਂ ਕਿਹਾ ਚੱਲ ਜੇ ਨਾ ਪੈਸੇ ਬਣੇ ਤਾਂ ਨਾ ਕਰਾਵਾਂਗੇ, ਹੋਰ ਕੀ ਹੈ ਭਾਈ, ਪਈ ਰਹੂਗੀ ਘਰੇ।
ਹੂੰ
ਮੈਂ ਕਿਹਾ ਮੈਂ ਮੁੰਡੇ ਨੂੰ ਕਹਿ ਦੂੰਗੀ, ਮੈਂ ਕਿਹਾ ਕੇਰਾ ਤਾਂ ਲਾਡੀ ਨੇ ਕਿਹਾ ਸੀ, ਤੇ ਕਹਿੰਦਾ ਨਾ ਤਾਂ ਕਿਉਂ ਕਰਾਵਾਂਗੇ, ਹਾਂ ਕਹਿੰਦਾ ਕਰਾਵਾਂਗੇ, ਹਾਂ ਕਹਿੰਦਾ ਚੱਲ ਕੋਈ ਨਾ ਮੈਂ ਕਰਦਾ, ਕਹਿੰਦਾ ਪੈਸਿਆਂ ਦਾ ਹੱਲ।
ਹੂੰ ਅੱਛਾ, ਫਿਰ ਦਊਗਾ ਮੰਮੀ ਪੈਸੇ ਚਾਚਾ। ਹੂੰ
ਮੈਂ ਕਿਹਾ ਦੇਖ ਲਈ, ਜ਼ਿਆਦਾ ਮਜਬੂਰ ਤਾਂ ਮੈਂ ਵੀ ਨਹੀਂ ਤੈਨੂੰ ਕਰਦੀ ਵੀ ਤੂੰ ਵੀ ਕਿੱਥੋਂ ਲਿਆਵੇਂ ਹੈਂ ਵਾਰੀ ਵਾਰੀ, ਐ ਤਾਂ ਮੈਂ ਫੈਂਟਰ ਫੂੰਟਰ ਜੇ ਬਥੇਰੇ ਖੇਡੇ।
ਹਾਂ ਹਾਂ, ਆਏ ਤਾਂ ਮੈਨੂੰ ਤੇਰਾ ਪਤਾ ਬਥੇਰਾ ਬਥੇਰਾ ਗੱਲਾਂ ਚ ਟੇਕਣੇ ਆ ਕੀ ਹੁੰਦੇ ਖੇਖਣ ਜੇ ਬਥੇਰੇ ਕਰ ਲੈਣੀ ਹੁੰਦੀ ਤੂੰ।
ਹਾਂ, ਆ ਖੇਖਣ ਜੇ ਤੁਹਾਡੇ ਪਿੱਛੇ ਹੀ ਕਰਦੀ ਆ, ਨਹੀਂ ਮੈਨੂੰ ਕੀ ਲੋੜ ਹੈ।
ਆਹੋ, ਤੇ ਮੇਰੀ ਗੱਲ ਸੁਣ, ਜੇ ਪੈਸੇ ਦਊਗਾ ਨਾ ਚਾਚਾ ਮੈਨੂੰ ਪੈਸੇ ਫੜਾ ਦੀ, ਮੈਂ ਆਪ ਫੋਨ ਲਿਆਉਂਗੀ ਜਾ ਕੇ।
ਹਾਂ
ਜੇ ਵੀਰੇ ਨੂੰ ਫੜਾ ਦੇ, ਵੀਰੇ ਨੂੰ ਮੈਨੂੰ ਪਤਾ ਹੀ ਹੈ, ਵੀਰੇ ਨੇ ਤਾਂ ਪਹਿਲਾਂ ਨਾ ਨੁੱਕਰੀ ਕਰਨੀ ਮੈਨੂੰ, ਨਹੀਂ ਨਹੀਂ ਮੈਂ ਆਹ ਕੰਮ ਕਰਨਾ, ਮੈਂ ਉਹ ਕੰਮ ਕਰਨਾ।
ਲੈ ਆਇਓ ਭਾਈ ਜਿਹੜਾ ਕੁਛ ਲਿਆਉਣਾ ਲੈ ਆਇਓ।
ਹਾਂ ਠੀਕ ਆ ਨਾ। ਤੇ ਨਾਲੇ ਮੇਰੀ ਗੱਲ ਸੁਣ, ਮੈਨੂੰ ਆਹ ਗੱਲ ਗੱਲ ਜੇ ਨਾ ਬੋਲਿਆ ਕਰ, ਰੁੱਕ ਸਾਹਮਣੇ ਬੋਲਣ ਲੱਗ ਜਾਨੀ ਆ।
ਚੱਲ ਬੋਲਦੀ ਨੀ ਮੈਂ ਹਰੇਕ ਸਾਹਮਣੇ, ਮੈਂ ਐਂ ਕਹਿੰਦੀ ਆ ਵੀ ਇਹ ਦੋਨਾਂ ਮੂਹਰੇ, ਤੇਰੇ ਚਾਚੇ ਮੂਹਰੇ ਤੇ ਤੇਰੀ ਭੂਆ ਮੂਹਰੇ ਸਾਹ ਨੀ ਕੱਢਣਾ ਪੂਰਾ।
ਹੁਣ ਕਿਉਂ ਉਸੇ ਸਾਹ ਕੱਢਾਂਗੇ? ਮੈਨੂੰ ਤਾਂ ਪਤਾ ਲੱਗ ਗਿਆ ਨਾ, ਸਾਰੀ ਗੱਲ ਦੱਸਤੀ, ਪਹਿਲਾਂ ਤਾਂ ਗੱਲ ਦਾ ਪਤਾ ਨਹੀਂ ਸੀਗਾ ਸਾਨੂੰ।
ਹਾਂ ਪਤਾ ਲੱਗ ਗਿਆ, ਹਾਂ ਤਾਂ ਹੀ ਤੇ ਹੁਣ ਲਾਡੀ ਨੂੰ ਪਤਾ, ਲਾਡੀ ਭੋਰਾ ਨਹੀਂ ਬੋਲਦਾ।
ਤੇ ਮਾਂ ਮੈਨੂੰ ਆਏ ਹੋ ਗਿਆ, ਐਵੇਂ ਮਾੜੀ ਮਾੜੀ ਗੱਲ ਤੇ ਇਹਨਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ, ਨਾ ਕੋਈ ਗੱਲ ਸੁਣਨ ਨਾ ਵਾਸਤਾ।
ਹਾਂ ਚੱਲ ਕੋਈ ਨਾ, ਹੁਣ ਤਾਂ ਸੁਣ ਜੂਗੀ। ਹੁਣ ਤੇਰੇ ਚਾਚਾ ਦੇਖਦੇ ਆ, ਉਹ ਕਹਿੰਦਾ ਤਾਂ ਸੀ ਵੀ ਆਊਂਗਾ ਕੋਈ ਨਾ, ਮੈਂ ਕਿਹਾ ਆਥਣੇ ਦੱਸੂਗਾ, ਆਥਣੇ ਦੱਸੂਗਾ ਪੈਸਿਆਂ ਦਾ ਹੱਲ।
ਹੁਣ ਕੀ ਪਤਾ ਕਦੋਂ ਦਊਗਾ। ਅੱਛਾ, ਹੱਥ ਨਹੀਂ ਦੱਸੂਗਾ।
ਚੱਲ ਕਰ ਲੈ।
ਪਤਾ ਨਹੀਂ ਮਾਂ ਕਦੋਂ ਪੈਸੇ ਦਊਗਾ ਚਾਚਾ, ਕਦੋਂ ਨਹੀਂ, ਤੇ ਕਦੋਂ ਮੈਂ ਫੋਨ ਲੈ ਕੇ ਆਉਂਗੀ। ਮੈਨੂੰ ਤਾਂ ਹੁਣ ਆਇਆ ਹੋਇਆ ਪਿਆ ਵੀ ਚਾਚਾ ਹੱਥ ਨਹੀਂ ਪੈਸੇ ਦੇ ਤੇ ਮੈਂ ਤਾਂ ਸਵੇਰੇ ਹੀ ਜਾ ਕੇ ਫੋਨ ਲੈ ਆਉਂਗੀ ਆਪਦਾ।
ਹੁਣ ਉਹ ਕਹਿੰਦਾ ਸੀ, ਕਹਿੰਦਾ ਮੈਂ ਕਰਕੇ ਹੱਲ, ਜੇ ਬਣ ਗਿਆ ਤਾਂ ਦੱਸੂ।
ਆਈਫੋਨ ਲਿਆਉਂਗੀ ਮੈਂ, ਡੇਢ ਦੋ ਲੱਖ ਦਾ ਆਉਂਦਾ।
ਉਹ ਕਿੰਨੇ ਦਾ ਆਊਗਾ? ਬੂਮਾ ਮਰ ਗਈ, ਇੰਨਾ ਮਹਿੰਗਾ।
ਲੈ ਤਾਂ ਹੀ ਤਾਂ ਤੈਨੂੰ ਮੈਂ ਕਿਹਾ ਸੀ ਵੀ ਪੈਸੇ ਮੰਗ ਲਈ ਵੱਧ।
ਤੂੰ ਪੁਰਾਣਾ ਪੁਰਾਣਾ ਲੈ ਲਈ ਕੋਈ ਭਾਈ, ਇੰਨਾ ਨਹੀਂ।
ਪੁਰਾਣਾ ਕਿੰਨੇ ਕਹੇ ਤੂੰ ਪੈਸੇ?
ਹਾਂ,
ਘੱਟ ਘੁੱਟ ਤਾਂ ਨਹੀਂ ਕਹੇ?
ਨਹੀਂ ਕਿਹਾ ਤਾਂ ਮੈਂ ਤਿੰਨ ਕੁ ਲੱਖ ਹੀ ਹੈ।
ਬਸ ਫਿਰ ਠੀਕ ਹੈ, ਮੈਨੂੰ ਦੇ ਦਿਓ ਚ ਦੋ ਦੇ ਦੀ ਮੈਨੂੰ।
ਹਾਂ,
ਚੱਲ
ਦੋ ਨਹੀਂ, ਤੂੰ ਕੋਈ ਪੁਰਾਣਾ ਧਰਾਣਾ ਲੈ ਲਈ ਕੋਈ ਨਾ, ਘਰੇ ਕੋਈ ਲਿਆਵਾਂਗੇ ਕੁਛ।
ਕੋਈ ਨਾ, ਅੱਧ ਲੈ ਆਈਓ, ਮੈਨੂੰ ਉਹ ਚ ਦੋ ਦੇ ਦਿਓ, ਆਦਾ ਇੱਕ ਰੱਖ ਲਿਓ।
ਚੱਲ ਦੇਖਾਂਗੇ ਕੋਈ ਨਾ, ਹਜੇ ਆ ਤਾਂ ਜਾਣ ਦੇ, ਹਜੇ ਤਾਂ ਉਹ ਆਥਣੇ ਦੱਸੂਗਾ। ਇੱਕ ਰੱਖ ਲੈ, ਦੋ ਰੱਖ ਲੈ, ਤੈਨੂੰ ਦੇ ਦੇ। ਚੱਲ ਆ ਜਾ, ਦੇਖਦੇ ਆ। ਬਾਹਰ ਕੋਲੇ ਬਹਿ ਕੇ ਉਂਗਲਾਂ ਲੱਗੀ ਕਰਨ, ਭਾਵੇਂ ਆ ਕੇ ਖੜ ਕੇ ਔਲੇ ਨਾਲ ਸੁਣੀ ਲਵੇ।
ਆਹੀਂ ਕਿਵੇਂ ਸੁਣ ਲੂਗਾ, ਆਪਣੇ ਵਰਗਾ ਹੈ ਨੀ ਜਿਹੜਾ ਤੂੰ ਗੱਲਾਂ ਸੁਣਦੀ ਨੇ ਅਲੱਗ ਅਲੱਗ ਕੰਧਾਂ ਦੇ ਉਹਨਾਂ ਦੀਆਂ।
ਹਾਂ ਭਾਈ, ਮੈਨੂੰ ਤਾਂ ਫਿਰ ਸ਼ੱਕ ਆ, ਮੈਂ ਤਾਂ ਸੁਣਦੀ ਆ। ਆ ਜਾ ਦਵਾ ਦਵਾ।
ਆ ਗਈ ਮੈਂ, ਸਹੀ ਧਰਿਆ ਵਾਂ।
ਬੇਬੇ ਲਾਈਟ ਵੀ ਵਗ ਗਈ, ਦੇਖੀ ਭੈਣ ਤਾਂ ਹਨੇਰੇ 'ਚ ਪਈ ਆ। ਉਹਨੂੰ ਐਂ ਕਰ ਤੂੰ ਬਾਹਰ ਠਾ ਕੇ ਲੈ, ਭਾਵੇਂ ਬਾਹਰ ਬਹਿਣਾ ਮੰਜੇ ਤੇ ਚੰਗਾ।
ਹੋਰ ਆਪਾਂ ਉਹਨੂੰ ਸਮਝਾਉਣੇ ਭਾਈ ਮਾੜਾ ਮੋਟਾ ਉੱਥੇ ਬਾਹਰ ਬੈਠ ਮਾਉਣੀ ਆ।
ਤੂੰ ਉਹਨੂੰ ਉਰੇ ਠਾ ਲੈ ਮਾੜਾ ਮੋਟਾ, ਅੰਦਰ ਹੀ ਪਈ ਰਹਿੰਦੀ ਆ।
ਲਿਆਉਣੀ ਆ ਉਹਨੂੰ, ਲਿਆਉਣੀ ਠਾ ਕੇ।
ਮੈਂ ਬਾਹਰ ਬਹਿਣਾ ਚੰਗੂ ਲਿਆ।
ਹਾਂ, ਨਾਲ ਉਹਨੂੰ ਚਾਹ ਦੀ ਘੁੱਟ ਦੇਈ ਹੁਣ ਤੂੰ ਬਰਿਆ ਤਰਿਆ ਕੇ।
ਚੱਲ ਤੂੰ ਲਿਆ ਬੁਲਾ ਕੇ। ਜੇ ਭੈਣ ਮੰਨ ਜੇ ਨਾ ਵਧੀਆ ਗੱਲ ਆ, ਕਿਸੇ ਨੂੰ ਤਾਂ ਮੰਨੇ, ਆਪਦੀ ਜਿੱਦੀ ਓ ਕਰੀ ਜਾਂਦੀ ਆ ਸਾਰਾ ਦਿਨ। ਆਪਣੇ ਆਪ ਨੂੰ ਔੜਨੀ ਚਾਹੀਦੀ ਆ ਵੀ ਲਾਈਟ ਭੱਜ ਗਈ, ਮੈਂ ਉੱਠ ਕੇ ਬਾਹਰ ਆ ਜਾ, ਹਨੇਰੇ 'ਚ ਪਈ ਆ ਕਮਲੀ। ਹੌਲੀ ਹੌਲੀ ਤਾਰ ਲਓ ਬੇਬੇ। ਬਹਿ ਜਾ ਭੈਣੇ, ਬਹਿ ਜਾ।
ਬਹਿ ਜਾ ਪੁੱਤ ਇੱਥੇ। ਇਹ ਤਾਂ ਹੀ ਸਮਝਾਉਣੇ ਆ ਵੀ ਐ ਤੇਰਾ ਭੁੱਖੀ ਤਿਹਾਈ ਦਾ ਕਿਵੇਂ ਡੰਗ ਲੱਗੂਗਾ, ਐ ਤਾਂ ਤੂੰ ਜਮਾ ਮਰ ਜਾਏਂਗੀ ਭੁੱਖੀ ਤਿਹਾਈ ਹੈਂ। ਜੇ ਹੁਣ ਢਿੱਡ 'ਚ ਕੋਈ ਬੁਰਕੀ ਪਾਵੇਂਗੀ ਤਾਂ ਫੇਰ ਹੀ ਤੂੰ ਉੱਠੇਂਗੀ, ਚੱਕਰ ਆਉਂਦੇ ਆ ਭੁੱਖੀ ਨੂੰ।
ਭੁੱਖੀ ਨੂੰ ਤਾਂ ਆਉਣੀ ਆ ਬੇਬੇ, ਕਿੰਨੇ ਵਾਰ ਤੈਨੂੰ ਮੈਂ ਸਮਝਾਇਆਗਾ ਵੀ ਭੈਣੇ ਕੁਝ ਖਾ ਪੀ ਲਿਆ ਕਰ। ਸਾਰਾ ਦਿਨ ਭੁੱਖੀ ਤੇ ਐਂ ਪਈ ਰਹਿੰਦੀ ਆ, ਟੈਨਸ਼ਨ ਹੀ ਲਈ ਜਾਂਦੀ, ਦਿਮਾਗ ਤੇ ਲੋਡ ਹੀ ਪਾਈ ਜਾਂਦੀ ਆ ਸਾਰਾ ਦਿਨ।
ਭਾਈ ਕੀ ਕਰੇ ਹੁਣ ਜਦੋਂ ਬਸਦੀ ਰੱਖਦੀ ਉੱਖੜ ਗਈ ਵਿਚਾਰੀ ਇਹਦੀ ਟੈਨਸ਼ਨ, ਇਹਦੇ ਕੀ ਕਰੇ ਪਵੇ ਨਾ ਤਾਂ।
ਵੀਰੇ ਜੀ ਨਹੀਂ ਕਰਦਾ ਕਾਸੇ ਨੂੰ, ਮੈਂ ਕੀ ਕਰਾਂ? ਬਥੇਰਾ ਮੈਂ ਕਹਿੰਦੀ ਆ ਵੀ ਰੋਟੀ ਖਾ ਲਾਂ, ਚਾਹ ਪੀ ਲਾਂ, ਪਰ ਲੰਘਦੀ ਨੀ ਗਾਹਾਂ।
ਜੇ ਭੈਣੇ ਤੂੰ ਐਂ ਕਰੇਗੀ ਨਾ, ਜੇ ਕੁਝ ਖਾਧਾ ਪੀਤਾ ਨਾ ਨਾ ਜਿਆਦੇ ਬਿਮਾਰ ਹੋ ਜਾਏਂਗੀ ਤੂੰ, ਮੰਜੇ ਤੇ ਪੈ ਜਾਏਂਗੀ, ਫੇਰ ਕੀ ਬਣੂਗਾ ਤੇਰਾ?
ਉਹ ਤਾਂ ਮੈਂ ਤੈਨੂੰ ਐ ਪੁੱਛਦੀ ਆ, ਤੇਰਾ ਕੁਛ ਹੋਰ ਵੱਧ ਤਾਂ ਨਹੀਂ ਦੁਖਦਾ ਸੁਖਦਾਗਾ? ਤੂੰ ਟੈਸਟ ਕਰਾ ਲੈ ਕੋਈ।
ਨਾ ਨਾ ਬੇਬੇ, ਮੈਂ ਠੀਕ ਆ। ਟੈਸਟ ਤਾਂ ਕਾਹਦੇ ਕਰਾਉਣੇ ਹੈਗੇ ਆ, ਬਸ ਆਊਂ ਹੀ ਚੱਕਰ ਜੇ ਤਾਂ ਲੱਗ ਜਾਂਦੇ ਹੈਗੇ ਆ। ਬਸ ਬਾਹਲਾ ਸੋਚੀ ਜਾਂਦੀ ਰਹਿੰਦੀ ਆ, ਉਹਦਾ ਕਰਕੇ ਹੀ ਹੋ ਗਿਆ ਹੋਊਗਾ।
ਦੇਖ ਭੈਣੇ, ਜੇ ਤੂੰ ਉਹਨੂੰ ਆਪਦੀ ਮਾਂ ਮੰਨਦੀ ਆ ਨੇ ਤੇ ਮੈਨੂੰ ਤੂੰ ਆਪਦਾ ਵੀਰਾ ਮੰਨਦੀ ਆ।
ਤਾਂ ਤੂੰ ਸਾਡੀ ਗੱਲ ਕਦੇ ਟਾਲੇਂਗੀ ਨਹੀਂ। ਠੀਕ ਆ।
ਨਹੀਂ ਨਹੀਂ ਵੀਰੇ।
ਤੂੰ ਨਾ ਆਪਦਾ ਹੱਸ ਖੇਡ ਕੇ ਰਹਿ ਜਿੰਨੇ ਦਿਨ ਰਹਿਣਾ ਤੂੰ, ਰੋਟੀ ਪਾਣੀ ਖਾਇਆ ਕਰ ਅੱਜ ਕੇ, ਠੀਕ ਆ? ਤਾਂ ਸਾਨੂੰ ਵੀ ਐ ਲੱਗੇ ਨੇ ਵੀ ਸਾਡੀ ਭੈਣ ਕੁਝ ਖਾਂਦੀ ਆ। ਹੁਣ ਸਾਰਾ ਦਿਨ ਤੂੰ ਟੈਨਸ਼ਨ ਤੁਰੀ ਫਿਰਦੀ ਆ, ਉੱਤੋਂ ਸਾਨੂੰ ਟੈਨਸ਼ਨ ਰਹਿੰਦੀ ਆ ਸਾਰਾ ਦਿਨ। ਆ ਬੇਬੇ ਨੂੰ ਵੀ ਕਿੰਨੀ ਟੈਨਸ਼ਨ ਰਹਿੰਦੀ ਆ ਵੀ ਕੁੜੀ ਕੁਝ ਖਾਂਦੀ ਨਹੀਂ।
ਪੁੱਤ ਢਿੱਡ ਭਰ ਕੇ ਤਾਂ ਅਸੀਂ ਵੀ ਨਹੀਂ ਪੈਂਦੇ। ਤੂੰ ਭੁੱਖੀ ਰਹਿੰਦੀ ਆ, ਤੇਰੇ ਨਾਲ ਹੀ ਭੁੱਖੇ ਢਾਏ ਅਸੀਂ ਤੁਰੇ ਫਿਰਦੇ ਰਹਿੰਦੇ ਆ। ਜੇ ਦੋ ਬੁਰਕੀਆਂ ਤੂੰ ਖਾਵੇਂ ਤਾਂ ਨਾਲ ਅਸੀਂ ਵੀ ਖਾ ਲਈਏ। ਹੁਣ ਅਸੀਂ ਇਕੱਲੇ ਕਿਵੇਂ ਖਾ ਸਕਦੇ ਆ ਰੋਟੀ?
ਨਾ ਨਾ ਬੇਬੇ, ਤੁਸੀਂ ਕਾਹਤੋਂ ਰੋਟੀ ਛੱਡਣੀ ਆ? ਤੁਸੀਂ ਤਾਂ ਰੋਟੀ ਖਾਇਆ ਕਰੋ। ਨਾ ਬੇਬੇ, ਤੁਸੀਂ ਕਿਉਂ ਰੋਟੀ ਛੱਡਣੀ ਆ? ਰੋਟੀ ਤਾਂ ਮੇਰੀ ਛੁੱਟੀ ਪਈ ਆ। ਜਿੰਨਾ ਚਿਕਰ ਉਹਦਾ ਪਤਾ ਨਹੀਂ ਲੱਗਦਾ ਗਾ, ਉਨਾ ਚਿਕਰ ਮੇਰੇ ਰੋਟੀ ਕਿੱਥੋਂ ਲੰਘਦੀ ਆ?
ਪੁੱਤ ਐਂ ਤਾਂ ਮੈਨੂੰ ਵੀ ਪਤਾ ਗਾ ਵੀ ਰੋਟੀ ਤੇਰੇ ਲੰਘਦੀ ਨੀ ਗੀ। ਜੇ ਤੂੰ ਨਾ ਕੁਛ ਖਾਧਾ ਫਿਰ ਮੰਜੇ 'ਚ ਪਾਈ ਜਾਏਂਗੀ, ਅਸੀਂ ਤੈਨੂੰ ਕਿੱਥੇ ਚੱਕ ਕੇ ਤੁਰੇ ਫਿਰਾਂਗੇ।
ਦੇਖ ਭੈਣੇ, ਅਸੀਂ ਤਾਂ ਨਾ ਤੇਰੇ ਭਲੇ ਦੀ ਸੋਚਦੇ ਆ, ਤੂੰ ਆ ਜਿਹੜੀ ਜਿੱਦ ਲਾਈ ਬੈਠੀ ਆ, ਨਾ ਤਾਂ ਮੇਰੀ ਮੰਨਦੀ ਆ ਨਾ ਬੇਬੇ ਦੀ ਮੰਨਦੀ ਆ।
ਨਾ ਨਾ ਵੀਰੇ, ਲੈ ਮੈਂ ਤੁਹਾਡੀ ਨਾ ਮੰਨੂਗੀ, ਹੋਰ ਕਿਹਦੀ ਮੰਨੂਗੀ? ਜਦੋਂ ਤੁਸੀਂ ਮੇਰਾ ਇੰਨਾ ਕਰਦੇ ਹੋ, ਤੁਹਾਡੀ ਵੀ ਤਾਂ ਮੈਂ ਮੰਨਣੀ ਆ। ਬਸ ਮੈਨੂੰ ਤਾਂ ਐਂ ਆ ਵੀ ਜੇ ਕੁਛ ਉਹਦਾ ਪਤਾ ਸੁਰ ਲੱਗ ਜੇ ਤਾਂ ਮੇਰੇ ਰੋਟੀ ਵੀ ਲੰਘਦੀ ਹੋ ਜੇ।
ਲੱਗ ਜੂਗਾ ਭੈਣੇ ਪਤਾ, ਮਿਲ ਜੂਗਾ ਆਪਾਂ ਨੂੰ। ਜੋ ਤੇਰੇ ਨਾਲ ਅਸੀਂ ਵਾਅਦਾ ਕਰੀ ਜਾਂਦੇ ਆ ਵੀ ਤੈਨੂੰ ਉਸੇ ਘਰੇ ਭੇਜਾਂਗੇ, ਤੈਨੂੰ ਉੱਥੇ ਹੀ ਭੇਜਾਂਗੇ ਜਿੱਥੇ ਤੂੰ ਸੀਗੀ। ਤੂੰ ਥੋੜਾ ਮੋਟਾ ਯਕੀਨ ਭਰੋਸਾ ਤਾਂ ਰੱਖ ਸਾਡੇ ਤੇ।
ਨਾ ਨਾ ਵੀਰੇ,
ਤੂੰ ਐਂ ਕਿਉਂ ਕਰਦੀ ਰਹਿੰਦੀ ਸਾਰਾ ਦਿਨ?
ਭਰੋਸਾ ਤਾਂ ਮੈਨੂੰ ਹੈਗਾ ਹੈ, ਪਰ ਤੂੰ ਹੀ ਦੱਸ ਵੀ ਹੁਣ ਮੈਂ ਕਰਾਂ ਕੀ, ਕੀ ਕਰਾਂ? ਦਿਮਾਗ ਚੋਂ ਹੀ ਨਹੀਂ ਨਿਕਲਦੀ ਗੱਲ। ਆ ਸੁਖਪਾਲ ਨਾ ਨਾ ਜਦੋਂ ਦੀ ਜੜ੍ਹਾਂ 'ਚ ਬੈਠੀ ਆ ਮੇਰੇ, ਮੈਂ ਤਾਂ ਸੋਚ ਸੋਚ ਕੇ ਹੀ ਕਮਲੀ ਹੋਈ ਜਾਂਦੀ ਆ।
ਆਹੀ ਗੱਲਾਂ ਨਹੀਂ ਭੈਣੇ ਤੈਨੂੰ ਨਿਕਲ ਦਿੰਦੀਆਂ, ਠੀਕ ਆ? ਜਦੋਂ ਤੂੰ ਇਹੋ ਜਿਹੀਆਂ ਗੱਲਾਂ ਸੋਚੀ ਜਾਂਦੀ ਰਹੀ ਨਾ ਪਿਛਲੀਆਂ ਗੱਲਾਂ, ਤਾਂ ਹੀ ਤਾਂ ਤੂੰ ਇਹ ਸੋਚ ਸੋਚ ਕੇ ਕਿਵੇਂ ਹੋਈ ਪਈ ਹੈਗੀ। ਹੁਣ ਤਾਂ ਤੂੰ ਸਾਰਾ ਦਿਨ ਰੱਬ ਰੱਬ ਕਰਿਆ ਕਰ, ਸਭ ਦਾ ਮਾਲਕ ਇੱਕ ਹੈ, ਮਾਲਕ ਕਰੂ ਜੋ ਕੁਛ ਕਰੂਗਾ।
ਪੁੱਤ ਮੈਂ ਤੈਨੂੰ ਐਂ ਕਹਿੰਦੀ ਆ, ਤੂੰ ਸਾਰੀਆਂ ਨਾ ਆ ਗੱਲਾਂ ਪਿਛਲੀਆਂ ਪਿੱਛੇ ਸਿੱਟ, ਤੂੰ ਅੱਗੇ ਵਾਲੀਆਂ ਲਿਆ ਗੱਲਾਂ ਵੀ ਮੈਂ ਆਪਦੇ ਘਰੇ ਜਾਵਾਂ ਖੈਰ ਸੁੱਖ ਦੇ ਨਾਲ। ਨਾਲੇ ਆ ਤੂੰ ਨਿੱਕੇ ਨੂੰ ਕੀ ਕਹੀ ਜਾਂਦੀ ਸੀਗੀ ਅਕੇ ਆਣ ਗੁਆਂਢ ਤੁਹਾਡਾ?
ਬੇਬੇ
ਚਲ ਛੱਡ ਬੇਬੇ।
ਕੀ ਕਰਾਂ, ਮੈਥੋਂ ਵੀ ਨਾ ਲੋਕਾਂ ਦੀਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ ਗੀਆਂ। ਮੈਨੂੰ ਵੀ ਡਰ ਲੱਗਦਾ ਹੈਗਾ ਵੀ ਮੈਂ ਤਾਂ ਚੱਲ ਜਿਹੋ ਜਿਹੀ ਹੈਗੀ ਆ ਹੈਗੀ ਆ, ਮੈਨੂੰ ਤਾਂ ਨਹੀਂ ਸਮਝ ਆਉਂਦੀ, ਪਰ ਮੈਂ ਕਹਿੰਦੀ ਆ ਵੀ ਮੇਰੇ ਵੀਰ ਤੇ ਨਾ ਕੋਈ ਦੁਸ਼ਮਣ ਲੱਗੇ, ਮੈਂ ਤਾਂ ਹੀ ਜਾਣ ਨੂੰ ਕਿਹਾ ਸੀਗਾ।
ਦੇਖ ਦੇਖ ਭੈਣੇ, ਤੈਨੂੰ ਵੀ ਪਤਾ ਆਪਣਾ ਹੱਸਦਾ ਵਸਦਾ ਘਰ ਆ, ਇੱਕੋਂ ਦਾ ਦੂਜਾ ਜਾਂਦਾ ਹਨਾ। ਇੱਧਰ ਦੀ ਗੱਲ ਪਾ ਲਿਆ ਕਰ, ਇੱਧਰ ਦੀ ਕੱਢ ਦਿਆ ਕਰ, ਕਿਸੇ ਦੀ ਗੱਲ ਤੂੰ ਦਿਲ ਤੇ ਨਾ ਲਾਇਆ ਕਰ।
ਪੁੱਤ ਜੀਤੋ, ਇਹ ਗੱਲ ਤੂੰ ਕੀ ਕਹੀ ਜਾਂਦੀ ਆਣ ਗੁਆਂਢ ਵਾਲੀ? ਤੈਨੂੰ ਕਿਹਨੇ ਕਹਿਤਾ ਕੁਛ? ਕਿ ਤੇਰੇ ਵੀਰ ਨੇ ਕਹਿਤਾ ਕੁਛ ਜਾਂ ਤੇਰੇ ਅਮ, ਬਾਪੂ ਨੇ ਕਹਿਤਾ?
ਮੈਂ ਤਾਂ ਕੁਛ ਨਹੀਂ ਕਿਹਾ ਬੇਬੇ। ਭੈਣ ਨੂੰ ਤਾਂ ਪਤਾ ਨਹੀਂ ਕੀ ਹੋਇਆ ਪਿਆਗਾ, ਆਪਣੇ ਕੋਲੋਂ ਬਣਾ ਕੇ ਗੱਲਾਂ ਕਰਦੀ ਆ ਕਿ ਕੀ ਹੋਇਆ।
ਆਈ ਆਈ ਪੁੱਛਦੀ ਆ ਵੀ ਤੇਰੇ ਬਾਪੂ ਨੇ ਕੁਛ ਕਿਹਾ ਹੋਵੇ ਕਿ ਮੈਥੋਂ ਕੁਛ ਨਿਕਲ ਗਿਆ ਹੋਵੇ।
ਨਹੀਂ ਨਹੀਂ ਬੇਬੇ, ਮੈਂ ਤੁਹਾਡੀਆਂ ਨਾ ਗੱਲਾਂ ਸਾਰੀਆਂ ਸੁਣ ਲਈਆਂ ਸੀਗੀਆਂ।
ਉਹ ਕੋਈ ਆਈ ਸੀ ਤੇਰੇ ਕੋਲ, ਉਹ ਕੀ ਗੱਲਾਂ ਕਰੀ ਜਾਂਦੀ ਸੀਗੀ? ਮੈਂ ਤਾਂ ਹੀ ਇੰਨਾ ਘਬਰਾ ਗਈ ਸੀਗੀ ਵੀ ਹਾਏ ਰੱਬਾ, ਤੁਸੀਂ ਤਾਂ ਮੇਰੇ ਤੇ ਇੰਨਾ ਭਰੋਸਾ ਕਰਦੇ ਹੋ ਤੇ ਉਹ ਉਹ ਇੱਕ ਮਿੰਟ 'ਚ ਕੀ ਕੁਛ ਕਹਿ ਗਈ। ਤੈਨੂੰ ਪਤਾ ਵੀਰੇ, ਉਹ ਕੀ ਕੁਛ ਕਹੀ ਜਾਂਦੀ ਸੀਗੀ? ਕਹਿੰਦੀ ਸੀ ਮੈਨੂੰ ਘਰੇ ਤੇ ਰੱਖ ਰੱਖਿਆ ਤਾਂ ਨਿੱਕੇ ਦੇ ਹੀ ਬਿਠਾ ਦਿਓ। ਲੈ ਦੱਸ, ਐਡੀ ਗੱਲ ਉਹਨੇ ਕਹਿਤੀ ਮੂੰਹ ਭਰ ਕੇ। ਫਿਰ ਹੁਣ ਤੂੰ ਹੀ ਦੱਸ ਮੈਂ ਕੀ ਕਹਿੰਦੀ? ਮੇਰਾ ਤਾਂ ਮਨ ਦੁਖੀ ਹੋਣਾ ਸੀ। ਨਾਲੇ ਬੇਬੇ, ਤੂੰ ਹਰ ਕਿਸੇ ਨੂੰ ਨਾ ਦੱਸਿਆ ਕਰ ਮੇਰੇ ਬਾਰੇ, ਤੂੰ ਉਹਨੂੰ ਸਾਰਾ ਕੁਝ ਦੱਸੀ ਜਾਂਦੀ ਸੀ। ਨਾ ਜਾਣੀ ਉਹ ਸੁਖਪਾਲ ਕੋਲ ਦੱਸ ਦਿੰਦੀ, ਫੇਰ ਉਹ ਤਾਂ ਮੈਨੂੰ ਇੱਥੇ ਹੀ ਮਰਵਾ ਦੂਗੀ ਜਾਨੋਂ। ਉਹ ਬਹੁਤ ਭੈੜੀ ਬੁੜੀ ਹੈ।
ਕਿਉਂ ਟੈਨਸ਼ਨ ਲਈ ਆ ਪੁੱਤ ਤੂੰ? ਕਿਧਰੇ ਨਹੀਂ ਉਹ ਤੈਨੂੰ ਮਰਵਾਉਂਦੀ ਗੀ, ਉਹ ਤਾਂ ਊਂ ਸਵਾਈ ਕੀ ਗੱਲਾਂ ਕਰੀ ਜਾਂਦੀ ਸੀਗੀ, ਕਹਿੰਦੀ ਨਿੱਕੇ ਦਾ ਵਿਆਹ ਕਰ ਲੋ। ਮੈਂ ਆਖਿਆ ਕੁੜੀ ਨੂੰ ਆਪਦੇ ਘਰੇ ਵਗ ਜਾਂਦੇ, ਮੈਂ ਕਿਹਾ ਅਸੀਂ ਫੇਰ ਨਿੱਕੇ ਦਾ ਵਿਆਹ ਕਰਾਂਗੇ, ਇਹੀ ਸਹਿਰਾ ਬੰਨੂਗੀ। ਮੈਂ ਕਿਹਾ ਮੇਰੀ ਤੇ ਇਹ ਧੀ ਆ ਗਈ। ਐਂ ਗੱਲਾਂ ਕਰੀ ਜਾਂਦੀਆਂ ਸੀ, ਤੈਨੂੰ ਪੁੱਠੀ ਜੱਚ ਗਈ ਪੁੱਤ।
ਬੇਬੇ, ਤੂੰ ਤਾਂ ਕਹਿੰਦੀ ਸੀਗੀ ਉਹਨੇ ਤਾਂ ਪੁੱਠੀ ਜਚਾਉਣ ਦੀ ਕੋਈ ਕਸਰ ਨਹੀਂ ਨਾ ਛੱਡੀ, ਉਹਨੇ ਤਾਂ ਪੁੱਠੀਆਂ ਗੱਲਾਂ ਜਚਾਤੀਆਂ ਸੀ ਤੇਰੇ ਮਨ 'ਚ। ਉਹ ਤਾਂ ਚੱਲ ਤੂੰ ਚੰਗੀ ਆ ਜਿਹੜਾ ਉਹਦੇ ਮਗਰ ਨਹੀਂ ਲੱਗੇਗੀ।
ਭੈਣੇ, ਤੈਨੂੰ ਲੱਗਦਾ ਨਿੱਕਾ ਤੇਰਾ ਵੀਰ ਇਹੋ ਜਿਹਾ ਕੁਝ ਕਰੂਗਾ? ਠੀਕ ਆ, ਬਾਕੀ ਮੈਂ ਤਾਂ ਤੇਰੇ ਨਾਲ ਵਾਅਦਾ ਕਰੀ ਬੈਠਾ ਬੇਬੇ, ਮੈਂ ਕਿਹਾ ਜਦੋਂ ਮੇਰਾ ਵਿਆਹ ਹੋਊਗਾ ਨਾ, ਤੂੰ ਹੀ ਤਾਂ ਮੇਰੀ ਭੈਣ ਹੈ ਇਕੱਲੀ ਇਕੱਲੀ, ਤਾਂ ਤੈਨੂੰ ਮੈਂ ਵਿਆਹ ਦੇ ਵਿੱਚ ਮੂਹਰੇ ਰੱਖੂੰਗਾ।
ਨਹੀਂ ਨਹੀਂ ਵੀਰੇ।
ਉਹੀ ਤਾਂ ਮੈਂ ਇਹਨੂੰ ਕਹੀ ਜਾਂਦੀ ਵੀ ਕਮਲ ਕੇ ਕਿਉਂ ਟੈਨਸ਼ਨ ਲਈ ਜਾਂਦੀ ਆ? ਆਂਢ ਗੁਆਂਢ ਤਾਂ ਬੜਾ ਕੁਛ ਕਹਿੰਦਾ ਹੁੰਦਾ, ਫਿਰ ਆਂਢ ਗੁਆਂਢ ਦੇ ਪਿੱਛੇ ਲੱਗੇਂਗੀ ਤੂੰ।
ਨਹੀਂ ਵੀ ਬੇਬੇ, ਨਹੀਂ ਵੀਰੇ, ਮੈਂ ਤੁਹਾਡੇ ਬਾਰੇ ਐ ਜਮਾ ਨਹੀਂ ਸੋਚਿਆਗਾ ਵੀ ਤੁਸੀਂ ਕੀ ਸੋਚੋਗੇ ਮੇਰੇ ਬਾਰੇ, ਕੀ ਨਹੀਂ ਸੋਚੋਗੇ, ਕਿਵੇਂ ਕੁਝ ਕਰੋਗੇ, ਕਿਵੇਂ ਨਹੀਂ। ਮੈਨੂੰ ਪਤਾ ਹੈ ਵੀ ਤੁਸੀਂ ਤਾਂ ਬਹੁਤ ਚੰਗੇ ਹੋ।
ਜੇ ਬਹੁਤ ਚੰਗੇ ਨਾ ਭੈਣੇ, ਹੁਣ ਤੂੰ ਦੱਸ ਦੇ, ਲੋਕਾਂ ਦਾ ਮੂੰਹ ਤਾਂ ਨਹੀਂ ਫੜਿਆ ਜਾਂਦਾ? ਉਹ ਤਾਂ ਸੌ ਕੁਛ ਬੋਲਦੇ ਬੋਲੀ ਜਾਣ ਦੇ।
ਵੀਰੇ, ਮੈਂ ਨਾ ਹਜੇ ਤੇਰਾ ਘਰ ਨਹੀਂ ਵਸਿਆ, ਹਜੇ ਤੇਰਾ ਵਿਆਹ ਨਹੀਂ ਹੋਇਆਗਾ। ਮੈਨੂੰ ਡਰ ਲੱਗਦਾ ਹੈ ਵੀ ਕੱਲ ਨੂੰ ਕੋਈ ਤੇਰਾ ਰਿਸ਼ਤਾ ਹੋਊਗਾ ਤੇ ਕੱਲ ਨੂੰ ਕੋਈ ਗੱਲ ਦੇਣੀ ਨਾ ਆ ਜੇ ਤੈਨੂੰ।
ਕੁਛ ਨਹੀਂ ਹੁੰਦਾ ਭੈਣੇ, ਠੀਕ ਆ।
ਜਦੋਂ ਅਸੀਂ ਬੈਠੇ ਆਂਗੇ, ਇਹਨੂੰ ਕੀ ਦੇਣੀ ਆ ਜੂਗੀ ਗੱਲ? ਜਦੋਂ ਮੈਂ ਮੁੱਢ ਬੈਠੀ ਹੈਗੀ ਹੈ, ਮੈਂ ਤੇਰੀ ਮਾਂ ਗੀ, ਮਾਂ ਬਣੀ ਆ, ਮੈਂ ਅਗਲੇ ਨੂੰ ਆਖੂੰਗੀ ਮੈਂ ਧੀ ਬਣਾ ਕੇ ਲਿਆਈ ਹੈਗੀ ਵੀ ਮੇਰੀ ਧੀ ਸੀ ਉਹ। ਤੇਰੇ ਤੇ ਕੋਈ ਗੱਲ ਨਹੀਂ ਆਉਣ ਦਿੰਦੇ ਪੁੱਤ, ਜਿਹੜੀ ਗੱਲ ਅਸੀਂ ਮੂਹਰੇ ਹੋ ਕੇ ਆਪ ਕਰਾਂਗੇ।
ਤੂੰ ਨਾ ਭੈਣੇ ਮਾੜੀਆਂ ਮਾੜੀਆਂ ਗੱਲਾਂ ਦੀ ਨਾ ਟੈਨਸ਼ਨ ਨਾ ਲੈ ਕਰ।
ਐਹੀਆਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰ।
ਹਰੇਕ ਗੱਲ ਨਾ ਤੂੰ ਹਰੇਕ ਗੱਲ, ਮਾੜੀ ਜਿਹੀ ਗੱਲ ਵੀ ਤੂੰ ਦਿਲ ਤੇ ਲਾ ਲੈਣੀ ਹੁੰਦੀ ਆ। ਨਾਲੇ ਤੈਨੂੰ ਕਿੰਨੇ ਵਾਰੀ ਕਿਹਾ ਤੂੰ ਆਪਦਾ ਹੱਸ ਖੇਡ ਕੇ ਵਧੀਆ ਰਹਿ।
ਤੂੰ ਵਧੀਆ ਹਾਸਾ ਖੇਡਿਆ ਕਰ, ਵਧੀਆ ਰੋਟੀ ਪਾਣੀ ਖਾਇਆ ਕਰ, ਤੇ ਤੂੰ ਮੰਜੇ 'ਚ ਉੱਠ ਖੜੇਂਗੀ ਜੇ ਤੂੰ ਢਿੱਡ ਭਰੇਂਗੀ। ਐਂ ਤਾਂ ਫਿਰ ਹੁਣ ਤੂੰ ਅੱਗੇ ਨਾਲੋਂ ਜਮਾਂ ਬੀਤ ਗਈ।
ਨਾਲੇ ਬੇਬੇ, ਜੇ ਕੋਈ ਫਾਲਤੂ ਬੰਦਾ ਉਹਨਾਂ ਨੇ ਘਰੇ ਆਪਣੇ, ਫਾਲਤੂ ਜੀ ਗੱਲ ਨਾ ਕਰਿਆ ਕਰੋ ਨਾ ਮੂਹਰੇ, ਠੀਕ ਆ?
ਪੁੱਤ ਮੈਂ ਤਾਂ ਕੋਈ ਕਰੀ ਨਹੀਂ ਫਾਲਤੂ ਗੱਲ, ਉਹ ਆਪ ਹੀ ਆ ਕੇ ਛੇੜ ਲਈ ਉਹਨੇ ਗੱਲ, ਕਹਿੰਦੀ ਤੁਹਾਡੇ ਇਹ ਕੁੜੀ ਕੌਣ ਆਈ ਹੈ? ਮੈਂ ਸਾਰੀ ਗੱਲ ਦੱਸਤੀ। ਮੈਂ ਕਿਹਾ ਵਿਚਾਰੀ ਇਹ ਤਾਂ ਐ ਫਿਰਦੀ ਹੈ, ਮੈਂ ਕਿਹਾ ਦੁੱਖ ਗਾਜੀ।
ਬਾਕੀ ਫਿਰ ਉਹਦੀ ਮਾੜੀ ਗੱਲ ਆ ਬੇਬੇ, ਇਹੋ ਜਿਹੀ ਗੱਲ ਕਰਦੀ ਹੈਗੀ ਹੈਂ।
ਫਿਰ ਹੁਣ ਕੀ ਅਗਲੇ ਨੇ ਭਾਈ ਮੂੰਹ ਅੱਗੇ ਹੱਥ ਲਾ ਦੇ, ਅਗਲੇ ਨੇ ਤਾਂ ਕੱਢ ਹੀ ਦਿੱਤੀ ਗੱਲ ਮੂੰਹ ਦੇ ਵਿੱਚੋਂ।
ਜਦੋਂ ਬੰਦੇ ਨੂੰ ਗੱਲ ਦੱਸਤੀ ਕਿ ਸਾਨੂੰ ਭਾਈ ਗੁਰਦੁਆਰੇ ਕੋਲੋਂ ਕੁੜੀ ਮਿਲੀ ਆ, ਠੀਕ ਆ, ਫਲਾਨੇ ਤਾਂ ਵਿਆਹੀ ਹੈਗੀ, ਕਿੱਕਰ ਸਿਉਂ ਨੂੰ ਵਿਆਹੀ ਆ, ਫਿਰ ਵੀ ਉਹ ਉਲਟ ਗੱਲ ਲੈ ਗਈ।
ਘਟੀਆ ਸੋਚ ਆ ਫਿਰ ਤਾਂ ਉਹਦੀ।
ਬੇ ਪੁੱਤ, ਮੈਂ ਤਾਂ ਉਹਨੂੰ ਬਹੁਤ ਆਖਿਆ ਸੀਗਾ, ਉਹ ਤਾਂ ਉਹੀ ਆਪ ਦੀਆਂ ਜਬੜੀਆਂ ਜਿਹੀਆਂ ਮਾਰਨ ਲੱਗ ਗਈ।
ਜਬਲਿਆਂ ਦੇ ਬੇਬੇ ਮਾਰਨੀਆਂ, ਤੂੰ ਇਹੋ ਜਿਹੀ ਨੂੰ ਘਰੇ ਬਿਠਾ ਲੈਂਦੀ ਆ। ਕਹਿ ਨਹੀਂ ਕਹਿਣਾ ਉੱਠ ਕੇ ਵੀ ਇੱਥੋਂ ਵਗ ਜਾ ਭਾਈ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ। ਅਰੇ ਇਹੋ ਜਿਹੀ ਨੂੰ ਤਾਂ ਬਿਠਾਇਆ ਨਾ ਕਰ ਘਰੇ ਲੈ ਕੇ ਤੂੰ।
ਮੈਂ ਕਿਹੜਾ ਉਹਨੂੰ ਸੱਦਣ ਗਈ ਸੀਗੀ, ਆਪੇ ਆਈ ਸੀਗੀ। ਕਹਿੰਦੀ ਮੈਂ ਤਾਂ ਸੌ ਪਤਾ ਲੈਣ ਆਈ ਆ ਬੇਬੇ, ਤੇਰੇ ਗੋਡੇ ਗਿੱਟੇ ਦੁਖਦੇ ਆਗੇ।
ਆਹੋ।
ਮੈਂ ਆਖਿਆ, ਮੈਂ ਕਿਹਾ ਭਾਈ ਮੇਰੇ ਗੋਡੇ ਗਿੱਟੇ ਤਾਂ ਠੀਕ ਆ। ਕਹਿੰਦੀ ਨਿੱਕੇ ਨੂੰ ਵਿਆਹ ਲਾ, ਇਹਦੀ ਉਮਰ ਟੱਪਦੀ ਜਾਂਦੀ ਆ, ਤੇ ਆਹ ਕੁੜੀ ਤੁਹਾਡੇ ਘਰੇ ਕੌਣ ਆਈ ਆ? ਮੈਂ ਆਖਿਆ ਭਾਈ ਕੁੜੀ ਕੋਈ ਹੋਵੇ, ਤੂੰ ਕੀ ਲੈਣਾਗਾ?
ਉਹ ਬੇਬੇ, ਤੇਰੀ ਵੀ ਐਡੀ ਉਮਰ ਹੋ ਗਈ, ਤੈਨੂੰ ਵੀ ਪਤਾ ਹੋ ਬਿੜਕਾ ਲੈਂਦੀ ਫਿਰਦੀ ਆ। ਆਈ ਆ ਰਿਸ਼ਤੇ ਬਾਰੇ, ਨਿੱਕੇ ਦੇ ਬਾਰੇ।
ਨਾ ਇਹ ਤਾਂ ਮੈਨੂੰ ਵੀ ਪਤਾ ਸੀ ਵੀ ਬਿੜਕ ਲੈਣ ਆਈ ਸੀ ਆ, ਵੀ ਕਿੱਦਾਂ ਦੀ ਇਹਨਾਂ ਦੇ ਘਰੇ ਕੁੜੀ ਆਈ ਆ ਕਾਇ ਦਿਨਾਂ ਦੀ।
ਬੇਬੇ, ਜਦੋਂ ਤੈਨੂੰ ਪਤਾ ਹੈ ਵੀ ਉਹ ਇਹੋ ਜਿਹੀ ਚੁਗਲਖੋਰ ਹੈ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਦੱਸੀਆਂ? ਨਾਲੇ ਸਾਰੀਆਂ ਗੱਲਾਂ ਵੀਰੇ ਮੇਰੇ ਬਾਰੇ ਇਹਨੇ ਸਾਰੀਆਂ ਹੀ ਦੱਸਤੀਆਂ ਬੇਬੇ ਨੇ ਵੀ ਉਹ ਕਿੱਥੋਂ ਆਈ ਹੈ, ਕਿਹਦੀ ਕੁੜੀ ਹੈ, ਕਿਵੇਂ ਕੁਛ ਹੈ, ਕਿਹਦੇ ਘਰ ਵਾਲੀ ਹੈ।
ਤੂੰ
ਇੰਨੀਆਂ ਗੱਲਾਂ ਦੱਸਣ ਦੀ ਕੀ ਲੋੜ ਸੀ ਬੇਬੇ?
ਤੂੰ ਫਿਕਰ ਨਾ ਕਰ ਭੈਣੇ, ਇੱਕ ਦਿਨ ਨਾ ਆਪਣੇ ਤੇ ਇਹੋ ਜਿਹਾ ਹੋਊਗਾ ਆ, ਜਿਹੜੇ ਗਲੀ ਗੁਆਂਢ ਵਾਲੇ ਕਹਿੰਦੇ ਨੇ ਇਹਨਾਂ ਦੇ ਕੌਣ ਆ ਰਹੀ ਆ, ਇਹਨਾਂ ਦੇ ਅੱਖਾਂ ਖੜੀਆਂ ਰਹਿ ਜਾਣਗੀਆਂ ਵੀ ਭੈਣ ਦਰੋ ਇਹ ਤਾਂ ਇਹਨਾਂ ਦੀ ਭੈਣ ਆ। ਦੇਖੀ ਜਾਈ ਤੂੰ।
ਚੱਲ ਕੋਈ ਨੀ ਪੁੱਤ, ਉਹ ਤਾਂ ਕਹਿਣ ਵਾਲੀ ਕਹੇਗੀ, ਤੂੰ ਨਾ ਹੁਣ ਉਹਦੇ ਦਿਮਾਗ ਤੇ ਲਾ, ਭੌਂਕੀ ਜਾਣ ਤੇ ਜਿਹੜਾ ਕੋਈ ਭੌਂਕਦਾਗਾ।
ਬਾਪੂ ਆਇਆ ਨੀਗਾ ਖੇਤੋਂ? ਮੈਂ ਉਹਨੂੰ ਕਹਿ ਦਿੰਦੀ ਵੀ ਕੇਰਾਂ ਹੋਰ ਜਾਇਆ ਬਾਪੂ, ਕੀ ਪਤਾ ਉਹਦਾ ਕੋਈ ਪਤਾ ਹੀ ਲੱਗ ਜਾਂਦਾ।
ਉਹ ਬਾਈ ਮੈਂ ਖੇਤ ਜਾਣਾ ਹੀ ਹੈਗਾ ਆ, ਮੈਂ ਤੁਹਾਡੇ ਨਾਲ ਗੱਲਾਂ ਮਾਰਨ ਲੱਗ ਗਿਆ। ਬਾਪੂ ਵੀ ਮੈਨੂੰ ਡਿੱਕੀ ਜਾਂਦਾ ਹੋਣਾ ਖੇਤ।
ਹੋਰ ਉਹਦੀ ਚਾਹ ਦੀ ਘੁੱਟ ਲੈ ਜਾ ਭਾਈ।
ਨਾਲੇ ਮੈਨੂੰ ਕਹਿ ਕੇ ਗਿਆ ਸੀ ਉਹ ਵੀ ਖੇਤ ਅੱਜ ਗੇੜਾ ਮਾਰਨਾ, ਇੱਥੋਂ ਤਾਂ ਖੇਤ ਵੀ ਨਹੀਂ ਜਾਇਆ ਗਿਆ।
ਚਲ ਕੋਈ ਨਾ ਵੀਰੇ, ਤੂੰ ਗੇੜਾ ਮਾਰਿਆ ਖੇਤ।
ਉਹ ਗੇੜਾ ਤਾਂ ਭੈਣੇ ਮੈਂ ਮਾਰਿਆ ਹੋਣਾ, ਜਦੋਂ ਤੇਰਾ ਮੂੰਹ ਦੇਖ ਲੈਣਾ ਨਾ ਮੈਂ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਉਹ ਤਾਂ ਤੇਰੇ ਸਾਹਮਣੇ ਕਿੱਦਾਂ ਦੇ ਕੰਮ ਛੱਡੀ ਫਿਰਦੇ ਆ ਇਹ ਹੈ। ਤੈਨੂੰ ਆਏ ਹੋਊਗਾ ਵੀ ਖਨੀ ਇਹ ਜਾਂਦੇ ਨਹੀਂਗੇ, ਉਹਦੇ ਤੈਨੂੰ ਨਾਲ ਲੈ ਕੇ ਗਏ, ਸਾਰਾ ਦਿਨ ਉਹਦੇ ਭੌਂਕਦੇ ਫਿਰੇ ਆ, ਫਿਰ ਇਹ ਦੋਨੇ ਪਿਓ ਪੁੱਤ ਗਏ ਦੇਖ। ਕੋਈ ਨੀ ਪੁੱਤ, ਐ ਨਾ ਕਰ ਤੂੰ, ਭਾਲ ਕੇ ਜ਼ਰੂਰ ਮਿਲਾਵਾਂਗੇ ਤੈਨੂੰ ਅਸੀਂ, ਐ ਜੀ ਟੈਨਸ਼ਨ ਨਾ ਲੈ।
ਬਾਪੂ ਵੀ ਨਹੀਂ ਭੈਣੇ, ਬਾਪੂ ਵੀ ਨਹੀਂ ਖੇਤ ਜਾਂਦਾ ਸੀਗਾ, ਉਹਨੂੰ ਵੀ ਮੈਂ ਧੱਕੇ ਨਾਲ ਭੇਜਿਆ। ਮੈਂ ਕਿਹਾ ਚੱਲ ਬਾਪੂ ਕਿੰਨੇ ਦਿਨ ਹੋ ਗਏ ਖੇਤ ਗੇੜਾ ਨਹੀਂ ਮਾਰਿਆ, ਤੂੰ ਵਗ ਜਾ, ਚੱਲ ਮੈਂ ਧਿਆਨ ਰੱਖ ਲੂੰਗਾ। ਹੁਣ ਤੈਨੂੰ ਵੀ ਪਤਾ ਭੈਣੇ ਵੀ ਆਪਣੀ ਫਸਲ ਵੀ ਖਰਾਬ ਹੁੰਦੀ ਆ, ਸਾਰਾ ਕੁਝ ਸੋਚਣਾ ਪੈਂਦਾ।
ਨਾ ਨਾ ਵੀਰੇ, ਕੰਮ ਜਮਾਂ ਨਾ ਛੱਡੋ, ਜਾ ਕੇ ਆ ਤੂੰ ਸੁਗਤੀ ਖੇਤ, ਨਾਲੇ ਬਾਪੂ ਨੂੰ ਕਹਿ ਦੇ ਵੀ ਤੂੰ ਸੋਚ ਨਾ ਕਰ, ਮੈਂ ਠੀਕ ਆ ਜਮਾਂ।
ਮੰਮੀ। ਤੂੰ ਭੈਣ ਨੂੰ ਨਾ ਰੋਟੀ ਪਾਣੀ ਬਣਾ ਕੇ ਖਵਾ ਚੰਗਾ, ਤੇ ਮੈਂ ਖੇਤ ਜਾਣਾ ਚੰਗਾ।
ਜਾ ਜਾ ਆ।
ਮੈਂ ਗੇੜਾ ਮਾਰਿਆ ਮੈਂ ਚੰਗਾ ਭੈਣੇ।
ਚੱਲ ਪੁੱਤ, ਮੈਂ ਤੈਨੂੰ ਰੋਟੀ ਖਵਾਵਾਂ ਬਣਾ ਕੇ ਇੱਕ ਤੱਤੀ ਜੀ, ਤੇ ਇੱਕ ਤਾਂ ਖਾ ਲਾ ਤੂੰ।
ਹਾਂ ਬੇਬੇ, ਖਾ ਲੈਨੀ ਆ ਰੋਟੀ। ਵੀਰੇ ਕੋਈ ਨਾ, ਮੈਂ ਰੋਟੀ ਖਾ ਲੂੰਗੀ, ਤੂੰ ਸੋਚ ਨਾ ਕਰ ਮੇਰੀ।
ਆ ਜਾ।
ਚੰਗਾ ਭੈਣੇ, ਖਾ ਲਈ ਚੰਗਾ। ਬੇਬੇ ਮੈਂ ਖੇਤ ਜਾਣਾ ਚੰਗਾ, ਗੇੜਾ ਮਾਰਿਆ ਮੈਂ ਚੰਗਾ।
ਜਾ ਪੁੱਤ ਜਾ ਜਾ, ਮੈਂ ਰੋਟੀ ਬਣਾ ਕੇ ਖਵਾ ਦਿਆਂ।
ਚੱਲ ਬੇਬੇ, ਮੈਂ ਆਉਣੀ ਆ।
ਸਹੀ ਗੱਲ ਹੈ, ਮੈਂ ਵਿਚਾਰਿਆਂ ਦਾ ਇਹਨਾਂ ਦਾ ਵੀ ਕੰਮ ਛਡਾ ਰੱਖਿਆ ਹੈਗਾ।
ਬਾਈ, ਤੂੰ ਇੱਥੇ ਸੁੱਤਾ ਪਿਆ ਗਾ, ਮੈਂ ਥੱਲੇ ਬੋਲ ਮਾਰੀ ਜਾਂਦੀ ਆਂ।
ਸੁੱਤਾ ਨਹੀਂ, ਬਸ ਉਹੀ ਸੋਚਾਂ ਜੀਆਂ ਚ।
ਕੀ ਸੋਚ ਹੋ ਗਈ ਹੁਣ ਇਹ ਜੀ?
ਕੀ ਸੋਚਾਂ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਵੀ ਕਿੱਧਰ ਨੂੰ ਘਰ ਜਾਈ ਜਾਂਦਾ ਤੇ ਕਿੱਧਰ ਨੂੰ ਲੱਗੀ ਜਾਂਦਾ।
ਤੂੰ ਸੋਚ ਸੋਚ ਕੇ, ਮੈਂ ਤੈਨੂੰ ਪਹਿਲਾਂ ਵੀ ਲੜ ਕੇ ਹਟੀ, ਬਿਮਾਰ ਹੋਏਗਾ, ਹੋਰ ਤਾਂ ਕੋਈ ਗੱਲ ਨੀ।
ਮੈਂ ਜੀਤੋ ਬਾਰੇ ਨਹੀਂ ਸੋਚਦਾ, ਮੇਰੇ ਕੋਲ ਸੁਖਪਾਲ ਆਈ ਸੀ ਹੁਣ।
ਅੱਛਾ, ਆ ਲੰਘੀ ਜਾਂਦੀ ਸੀ, ਮੈਂ ਬੋਲ ਮਾਰਿਆ ਕਿ ਮੈਂ ਫੇਰ ਆਉਣੀ ਆ, ਮੈਨੂੰ ਕਹਿੰਦੀ।
ਆਹੋ, ਕਾਹਲੀ ਚ ਸੀਗੀ, ਕਹਿੰਦੀ ਮੈਂ ਸੁਖਪਾਲ ਆਈ ਸੀ ਹੁਣ, ਉਹ ਕਹਿੰਦੀ ਸੀ, ਕਹਿੰਦੀ ਆ ਕਿ ਵੀ ਜਿਹੜੇ ਮਨਿੰਦਰ ਦੀ ਸਰਜਰੀ ਕਰਾਉਣੀ ਹੈ, ਕਹਿੰਦੀ ਆਪਰੇਸ਼ਨ ਇੱਥੇ ਅੱਖ ਤੇ ਕਰਾਉਣਾ।
ਹਾਂ। ਸਰਜਰੀ ਕਰਾਉਣੀ ਆ?
ਸਰਜਰੀ ਕਰਾਉਣੀ ਹੈ ਕਹਿੰਦੀ, ਡਾਕਟਰ ਕਹਿੰਦਾ ਕਹਿੰਦਾ ਵੀ ਭਾਈ ਐਂ ਕਰਕੇ ਢਾਈ ਤਿੰਨ ਲੱਖ ਰੁਪਇਆ ਲੱਗੂਗਾ।
ਹੁਣ ਬਾਈ ਆਏ ਆ, ਇੰਨੇ ਪੈਸੇ ਕਿੱਥੋਂ ਉਹ ਹੋਣਗੇ? ਤੇ
ਮੈਂ ਤਾਂ ਆਪ ਅੱਗੇ ਕਿਹਾ, ਮੈਂ ਕਿਹਾ ਵੀ ਤੁਸੀਂ ਡਾਕਟਰ ਹੀ ਕੋਈ ਹੋਰ ਦੇਖ ਲਓ, ਕੋਈ ਇਹੋ ਜਿਹੇ ਉਹੋ ਜਿਹੇ ਡਾਕਟਰ ਕੋਲੇ ਕਿਉਂ ਲੈ ਕੇ ਗਏ ਹੋ ਤੁਸੀਂ, ਵੀ ਕੋਈ ਢੰਗ ਦਾ ਡਾਕਟਰ ਦੇਖ ਲਓ, ਕੋਈ ਮਾੜਾ ਮੋਟਾ ਸਸਤਾ ਦੇਖ ਲਓ। ਜਿੱਥੇ ਕਿ ਜਾਂਦੇ ਆ ਉੱਥੇ ਪੰਦਰਾਂ ਹਜ਼ਾਰ ਰੁਪਇਆ ਤਾਂ ਬੈੱਡ ਦਾ ਹੀ ਲੈਂਦੇ ਆ ਇੱਕ ਰਾਤ ਦਾ, ਤੇ ਸ਼ਾਮ ਨੂੰ ਕਿਸੇ ਘਰੇ ਲੈ ਕੇ ਆਉਂਦੇ ਹੁੰਦੇ ਆ, ਦਿਨੇ ਬੋਤਲਾਂ ਬੋਤਲਾਂ ਲਵਾ ਲਿਆਉਂਦੇ ਆ।
ਨਾ ਆਪਾਂ ਨੂੰ ਉਹਦੇ ਕੋਲੇ ਜਾਣ ਦਿੰਦੇ ਆ, ਵੀ ਆਪਾਂ ਆਪ ਹੀ ਦੇਖ ਲਈਏ ਵੀ ਕੀ ਗੱਲਬਾਤ ਹੈ।
ਉਹੀ ਤਾਂ ਹੁਣ ਮੈਂ ਕਹੀ ਜਾਂਦਾ ਵੀ ਹੁਣ ਦੱਸ ਕੀ ਆ। ਮੈਨੂੰ ਕਹਿੰਦੀ ਸੀ, ਕਹਿ ਕੇ ਗਈ ਆਉਂਦਾ, ਕਹਿੰਦੀ ਅੱਜ ਆ ਜਿਓ, ਕਹਿੰਦੀ ਵੀ ਤੁਸੀਂ ਨਾਲ ਚਾਹ ਪਾਣੀ ਪੀ ਕੇ ਅਰੇ ਚਾਹ ਪਾਣੀ ਪੀਣ ਨੂੰ ਮੈਂ ਕਿਹਾ ਕਿਹੜਾ ਕੋਈ ਵਿਆਹ ਧਰਿਆ ਕੋਈ ਉਹ ਆ ਵੀ ਚੱਲ ਅਸੀਂ ਆਵਾਂਗੇ ਪਤਾ ਲੈਣ ਤਾਂ।
ਬਾਕੀ ਤੂੰ ਕੋਈ ਗੱਲਬਾਤ ਸੁਣੀ ਸੁਣਾਈ ਤਾਂ ਨਹੀਂ ਕਿਸੇ ਤੋਂ ਹੋਰ ਵੀ ਕਿੰਨੀ ਕੁ ਸੱਟ ਸੁੱਟ ਆ, ਕਿਵੇਂ ਕੁਛ ਆ?
ਮੈਂ ਤਾਂ ਕਿਸੇ ਕੋਲ ਗੱਲ ਹੀ ਨਹੀਂ ਹਜੇ ਸੁਣ ਕੀਤੀ, ਨਾ ਮੈਂ ਆਪ ਕੀਤੀ ਨਾ ਕੋਈ ਉਹ।
ਤੇ ਫੇਰ ਕੀ ਆਂਦੀ ਹੁਣ ਪੈਸਿਆਂ ਵਾਸਤੇ?
ਮੈਨੂੰ ਕਹਿੰਦੀ ਸੀ, ਕਹਿੰਦੀ ਤਿੰਨ ਲੱਖ ਰੁਪਈਆ ਕਹਿੰਦੀ ਘੱਟੋ ਘੱਟ ਚਾਹੀਦਾ ਹੋਊਗਾ, ਤੇ ਵੀ ਦੋ ਲੱਖ ਤਾਂ ਡਾਕਟਰ ਨੇ ਹੀ ਮੰਗਿਆ ਗਾ, ਵੀ ਕੋਈ ਦਵਾਈ ਬੂਟੀ ਦਾ, ਕੋਈ ਖਾਣ ਪੀਣ ਦਾ ਤੇ ਹੋਰ ਸਾਰਾ ਕੁਝ ਕਰ ਕਰਾ ਕੇ ਵੀ ਆਪਾਂ ਨੂੰ ਤਿੰਨ ਕੁ ਲੱਖ ਰੁਪਈਆ ਲੱਗ ਜਾਊਗਾ। ਤੇ ਵੀ ਲਾਡੀ ਕਹਿੰਦਾ ਸੀ ਵੀ ਚਾਚੇ ਨੇ ਮੈਨੂੰ ਕਿਹਾ ਸੀ, ਕਹਿੰਦੀ ਵੀ ਹੋਰ ਪਾਸੇ ਤਾਂ ਹੁਣ ਹੱਥ ਨਹੀਂ ਪੈਂਦਾ, ਕਹਿੰਦੀ ਤੂੰ ਕਰਕੇ ਦੇ, ਜਾਂ ਫਿਰ ਕਹਿੰਦੀ ਅਸੀਂ ਐਂ ਕਰਦੀਆਂ ਦੋਹੇ ਸੱਸ ਨੂੰਹਾਂ ਆਪਦਾ ਸਿਉਣਾ ਵੇਚਦੀਆਂ। ਮੈਂ ਕਿਹਾ ਜੇ ਤੁਸੀਂ ਸਿਉਣਾ ਵੇਚਣ ਜਾਓਗੇ ਫਿਰ ਤੁਹਾਨੂੰ ਸ਼ਰਮ ਨਹੀਂ ਆਊਗੀ? ਕਹਿੰਦੀ ਹੁਣ ਫਿਰ ਕੀ ਕਰਗੇ ਵੀ ਜਦੋਂ ਲੋੜ ਹੈ। ਤੇ ਮੈਂ ਫਿਰ ਉਹਨਾਂ ਨਾਲ ਫਿਰ ਉਹੀ ਗੱਲ ਹੁਣ ਆ ਕਿ ਮੈਂ ਪੇਕਿਆਂ ਤੋਂ ਮੰਗੀ ਬੈਠੀ ਆ ਪਹਿਲਾਂ, ਉੱਥੋਂ ਨਹੀਂ ਉਹ ਕਰ ਸਕਦੇ।
ਨਹੀਂ ਫਿਰ ਤੂੰ ਵੀ ਇੰਨਾ ਕਿੱਥੋਂ ਕਰਕੇ ਦੇਵੇਂਗਾ ਬਾਈ?
ਮੈਨੂੰ ਕਹਿੰਦੀ ਬਿੰਦਰ ਤੋਂ ਪੁੱਛਦੇ। ਮੈਂ ਕਿਹਾ ਭਾਈ ਬਿੰਦਰ ਤੋਂ ਤਾਂ ਪੁੱਛਦਾ ਨਹੀਂ, ਮੈਂ ਕਿਹਾ ਮੈਂ ਐਵੇਂ ਕਿਉਂ ਤੁਹਾਡੇ ਤੋਂ ਪੈਸੇ ਮੋੜੇ ਨਾ ਜਾਣ ਮੌਕੇ ਦੇ ਉੱਤੇ, ਮੈਂ ਕਿਹਾ ਨਾਲੇ ਮੇਰੇ ਕੋਲ ਨਾ ਹੋਣ ਤੇ ਮੈਂ ਪ੍ਰਾਹੁਣੇ ਨਾਲ ਕਿਉਂ ਆਪਦੀ ਵਿਗਾੜਾਂ।
ਨਾਲੇ ਬਾਈ ਹੁਣ ਮੇਰੇ ਜਵਾਕ ਚੱਲੇ ਵਿਆਹੇ ਗਏ, ਨੂੰਹਾਂ ਘਰੇ ਆ ਗਿਆ, ਫਿਰ ਤੈਨੂੰ ਪਤਾ ਹੈ, ਅਗਲਾ ਕਹਿੰਦਾ ਊਂ ਤਾਂ ਬੁੜੀ ਉੱਥੇ ਹੀ ਬੈਠੀ ਰਹਿੰਦੀ ਹੈ ਤੇ ਹੁਣ ਪੈਸੇ ਧੇਲੇ ਨੂੰ ਵੀ ਕੌਣ ਲੱਗ ਗਏ ਵੀ ਹੁਣ ਇੱਕ ਇਹੋ ਜਿਹਾ ਘਰ ਹੈ।
ਹਾਂ ਹਾਂ ਕੌਣ ਲੱਗ ਹੂੰ।
ਮੈਂ ਇਸ ਗੱਲ ਤੋਂ ਡਰਦੀ ਹਾਂ ਕਿ ਕਾਹਦੇ ਵਾਸਤੇ ਕੱਲ੍ਹ ਤਾਂ ਮੈਂ ਹੁਣ ਉਹੀ ਗੱਲ, ਪਹਿਲਾਂ ਛੋਟਿਆਂ ਨੂੰ ਬਾਹਰ ਤੋਰ ਕੇ ਹਟੀ ਹਾਂ, ਪਹਿਲਾਂ ਵਿਆਹ ਤੇ ਲਾਏ, ਫਿਰ ਬਾਹਰ ਤੇ ਇੰਨੇ ਪੈਸੇ ਲੱਗੇ।
ਫਿਰ ਹਾਈ ਤਾਂ ਮੈਂ ਕਿਹਾ, ਮੈਂ ਕਿਹਾ ਬਾਈ ਉਹਦੇ ਤੋਂ ਤਾਂ ਨਹੀਂ, ਮੈਂ ਕਿਹਾ ਦੇਖੂੰਗਾ ਕੋਈ ਜੇ ਕੋਈ ਹੁੰਦਾ। ਹੁਣ ਕੱਲ ਮੇਰੀ ਗੱਲ ਸੁਣ, ਦੋ ਲੱਖ ਫੜਿਆ ਸੀ ਤੇਰੇ ਸਾਹਮਣੇ, ਉਹ ਦੋ ਲੱਖ ਤੈਨੂੰ ਫੜਾਇਆ ਸੀ ਜਿਹੜਾ, ਠੀਕ ਹੈ, ਉਹ ਦੋ ਲੱਖ ਰੁਪਇਆ ਦਿੱਤਾ, ਤਿੰਨ ਲੱਖ ਰੁਪਇਆ ਆੜ੍ਹਤੀਏ ਤੋਂ ਕਰਕੇ ਦੇਤਾ, ਤੇ ਹੁਣ ਆੜ੍ਹਤੀ ਕੋਲ ਦੁਬਾਰਾ ਜਾਊਂਗਾ, ਆੜ੍ਹਤੀਆ ਕੀ ਕਹੂਗਾ?
ਹਾਂ।
ਅੱਛਾ, ਤੂੰ ਪੰਜ ਲੱਖ ਦੇਤਾ?
ਤੇ ਹੋਰ ਮੈਂ ਪੰਜ ਲੱਖ ਰੁਪਈਆ ਤੋਂ ਲੈ ਲਿਆ ਇਹਨਾਂ ਨੇ।
ਫਿਰ ਹੁਣ ਬਾਈ ਤੂੰ ਸੰਭਲ ਜਾ, ਜੇ ਤੂੰ ਪੰਜ ਲੱਖ ਦੇਤਾ ਨਾ, ਹੁਣ ਤੂੰ ਕੋਈ ਪੈਸੇ ਲ- ਦੇਣ ਲੱਗਿਆ ਉਹ ਕਰੀ, ਇੰਨੇ ਇੰਨੇ ਪੈਸੇ ਤੂੰ ਇਕੱਲਾ ਕਿੱਥੋਂ ਦੇਈ ਚੱਲੇਗਾ? ਉਹਦੀ ਮਾਂ ਇੰਨੀ ਉਹ ਹੈ, ਇਹਨੂੰ ਵਿਆਜੂ ਪੈਸੇ ਦਿੰਦੀ, ਉਹਦੀ ਮਾਂ ਲਾਵੇ ਹੁਣ ਤਿੰਨ ਲੱਖ ਰੁਪਏ ਉਹਦੇ ਤੇ। ਕੋਲੇ ਬੈਠੀ ਉਹਦੇ ਦੀ
ਐਂ ਤਾਂ ਮੈਂ ਕਿਹਾ ਨਹੀਂ, ਫਿਰ ਮੈਂ ਤਾਂ ਕਿਹਾ ਨਹੀਂ।
ਉਹਦੇ ਦੀ ਬੈਠੀ ਹੈ ਨਾ ਬਾਈ, ਉਹ ਕਿਸੇ ਨੂੰ ਹੋਰ ਤਾਂ ਮਿਲਣ ਨਹੀਂ ਦਿੰਦੀ, ਫਿਰ ਉਹ ਪੈਸੇ ਤਾਂ ਲਾ ਹੀ ਸਕਦੀ ਹੈ, ਪੈਸੇ ਵਾਲੇ ਆ ਉਹ।
ਹਾਂ ਨਾ ਹੁਣ ਤਾਂ ਬਾਗੀ, ਹੁਣ ਤਾਂ ਬਾਗੀ ਜਿੱਦੀ ਸੱਟ ਵੱਜੀ ਆ ਕਹਿੰਦੇ ਉਹਦੇ ਹਸਪਤਾਲ ਦਾਖਲ, ਉਦੋਂ ਮੁੜ ਕੇ ਤਾਂ ਬਾਗੀ ਉਹ ਐਂ ਬਾਗੀ ਹੋ ਨਾ ਵੀ ਆਪੇ ਪੈਸੇ ਲਾਉਣਗੇ।
ਫਿਰ ਇਹ ਸੁਖਪਾਲ ਆਖੇ ਨਾ, ਜਦੋਂ ਇਹ ਵਿਆਜੂ ਫੜਦੀ ਆ ਉਹ ਤੋਂ ਪੈਸੇ, ਵੀ ਭਾਈ ਹੁਣ ਤੁਸੀਂ ਵੀ ਮਦਦ ਕਰੋ, ਤੁਸੀਂ ਲਾਓ, ਅਸੀਂ ਪੰਜ ਲੱਖ ਲਾ ਚੁੱਕੇ ਆ। ਇਹਨਾਂ ਨੇ ਕਿਹੜਾ ਐਂ ਦੱਸਿਆ ਹੋਊਗਾ ਵੀ ਤੇਰਾ ਨਾਂ ਲੈਤਾ ਹੋਊ ਵੀ ਅਸੀਂ ਬਾਈ ਕਿੱਕਰ ਤੋਂ ਪੈਸੇ ਲੈ ਕੇ ਦਿੱਤੇ। ਇਹਨਾਂ ਨੇ ਤਾਂ ਹੀ ਆਖਿਆ ਹੋਊ ਅਸੀਂ ਆਪਦੇ ਘਰੋਂ ਲਾਏ ਆ ਪੰਜ ਲੱਖ ਰੁਪਏ।
ਫਿਰ ਮੈਂ ਤਾਂ ਹੁਣ ਭੈਣੇ ਤੇਰੇ ਕਹਿਣ ਦੇ ਉੱਤੇ ਉਦੋਂ ਆਏਗਾ ਉਹ ਕਰ ਲੈ, ਤੂੰ ਕਹਿੰਦੀ ਵੀ ਹੋਰ ਕਿੱਥੇ ਜਾਏ ਕਿਵੇਂ ਉਹ ਕਰੇਗਾ। ਮੈਂ ਤਾਂ ਜ਼ਬਾਨ ਹਲਾਤੀ ਜਦੋਂ ਭੱਜਿਆ ਆਇਆ ਮੁੰਡਾ ਮੈਥੋਂ ਵੇਖਿਆ ਨਾ ਗਿਆ ਇੱਥੇ।
ਚਲ ਉਹ ਤਾਂ ਮੈਂ ਤੈਨੂੰ ਆਏ ਨਹੀਂ ਆਂਦੀ ਵੀ ਕਿਉਂ ਦੇ ਤੇ, ਦੁੱਖ ਦੇ ਸੁੱਖ ਦੇ ਜੇ ਤੂੰ ਨਾ ਕੰਮ ਆਏਗਾ ਹੋਰ ਆਊ ਕੌਣ ਇਹਨਾਂ ਦੇ?
ਹਾਂ
ਪਰ ਥੋੜਾ ਜਿਹਾ ਹਿਸਾਬ ਜੇ ਨਾਲ ਹੀ ਚੱਲ, ਮੈਂ ਆਇਆ ਨਹੀਂ ਆ ਵੀ ਫਿਰ ਕੱਲ ਨੂੰ ਐਵੇਂ ਪੈਸੇ ਪਿੱਛੇ ਤੁਹਾਡਾ ਫਰਕ ਨਾ ਪਵੇ। ਪਰ ਫਿਰ ਹੋਰ ਉਹ ਮੰਗਣਗੇ ਵੀ ਕੀ ਤੋਂ, ਜੇ ਕਿਸੇ ਤੋਂ ਹੋਰ ਮੰਗਦੇ ਤਾਂ ਵੀ ਆਪਣੀ ਬੇਇੱਜ਼ਤੀ ਇਸ ਚੀਜ਼ ਦੇ ਵਿੱਚ ਜਿਸ ਤਰੀਕੇ ਕਬੀਲੇ 'ਚ ਜਾ ਕੇ ਕਹਿੰਦੇ। ਤੇ ਚੱਲ ਆਏ ਆ ਵੀ ਭਾਈ ਹੁਣ ਤੇਰੀ ਲੱਗੋ ਲੱਗ ਹੀ ਐ ਇੱਧਰ ਵੀ, ਕਦੇ ਤੂੰ ਕਿਸੇ ਨੂੰ ਤੇਜੇ ਨੂੰ ਦੇ ਤੇ ਕਦੇ ਕਿਸੇ ਨੂੰ ਦੇ ਤੇ, ਵੀ ਪੈਸੇ ਦੀ ਬਰਾਬਦੀ ਨਾ ਕਰ। ਮੈਂ ਤੈਨੂੰ ਇਹ ਕਹਿਣੀ ਆ, ਇਹੀ ਪੈਸਾ ਤੇਰਾ ਬੁਢੇਪੇ 'ਚ ਕੰਮ ਆਊਗਾ, ਤੈਨੂੰ ਰੋਟੀ ਮਿਲੂਗੀ ਇਹਦੇ ਸਿਰ ਤੇ।
ਬੜੇ ਤਾਂ ਮਿਲੂ ਨਾ ਮਿਲੂ ਭਾਈ, ਮੈਂ ਤਾਂ ਹੁਣ ਦੀ ਰੋਟੀ ਦਾ ਵੀ ਉਹ ਹੋਇਆ ਪਿਆ। ਮੇਰੀ ਗੱਲ ਸੁਣੀ, ਆਪਾਂ ਫਿਰ ਜਾ ਕੇ ਨਾ ਆਈਏ, ਆਪਾਂ ਦੇਖ ਕੇ ਨਾ ਆਈਏ, ਮਤਲਬ ਘਰੇ ਜਾ ਕੇ ਗੱਲਬਾਤ ਕਰਕੇ ਆਉਣੇ, ਨਾਲੇ ਨਾਲੇ ਦੇਖ ਆਵਾਂਗੇ ਹੱਥ ਨੇ ਜਾ ਕੇ ਵੀ ਮਨਿੰਦਰ ਕਿਵੇਂ ਹੈ ਕਿਵੇਂ ਨਹੀਂ, ਪਤਾ ਤਾਂ ਲੱਗੇ ਕੁਛ
ਆ ਜਾ, ਮੈਂ ਤਾਂ ਆਪ ਕਹਿੰਦੀ ਆਪਾਂ ਚੱਲ ਗਏ।
ਹਨਾ।
ਹਾਂ, ਨਾਲੇ ਤਾਂ ਆਪਾਂ ਨੂੰ ਪਤਾ ਲੱਗੂਗਾ ਵੀ ਕੀ ਗੁੱਸਾ ਕਿਵੇਂ ਗੱਲਬਾਤ ਆ।
ਹਾਂ
ਤੇ ਚੁੱਪ ਕਰਕੇ ਜਾ ਕੇ ਆਪਾਂ ਦੇਖਦੇ ਤਾਂ ਸਹੀ ਵੀ ਕਿਤੇ ਚਲਾਕੀਆਂ ਤਾਂ ਨਹੀਂ ਕਰੀ ਜਾਂਦੇ।
ਪਤਾ ਕੋਈ ਨਹੀਂ।
ਇਹਨਾਂ ਦੇ ਤਾਂ ਸੁਖਪਾਲ ਹੈ ਬਾਈ, ਇਹਦਾ ਯਕੀਨ ਕੋਈ ਨੀ।
ਹਾਂ ਐਂ ਕਰਦੇ ਚੱਲ, ਕੇਰਾ ਤਾਂ ਮੈਂ ਖੇਤ ਜਾ ਆਵਾਂ ਫਿਰ ਹਨਾ, ਉਦੋਂ ਬਾਅਦ ਆ ਕੇ ਨਾ ਫਿਰ ਆਪਾਂ ਚੱਲਾਂਗੇ।
ਚੱਲ ਉਹ ਮੈਂ ਨਾ ਮੇਥੇ ਜੇ ਪਏ ਸੀ, ਉਹ ਪਾ ਕੇ ਤੇ ਤੈਨੂੰ ਸੱਜਰੇ ਪਰੌਂਠੇ ਜੇ ਬਣਾ ਤੇ ਤੇ ਪਾਏ ਪਏ ਆ ਡੱਬੇ 'ਚ, ਤੇ ਜਾ ਜਾਇਆ ਫਿਰ ਪਰ ਖੇਤ ਨਿਬੇੜਿਆ ਕੰਮ ਜਿਹੜਾ ਤੇਰਾ ਨਿਬੇੜਨ ਵਾਲਾ, ਫਿਰ ਆਪਾਂ ਚੱਲਦੇ ਆਂ।
ਹਾਂ ਬਸ ਠੀਕ ਹੈ। ਹੂੰ ਹਾਂ
ਆ ਡੋਰ ਜੀ ਨਾ ਪੈ ਜੇ ਪੈਰ 'ਚ ਹੋਰ
ਬਸ ਇਹ ਤਾਂ ਹੁਣ ਜਵਾਕਾਂ ਨੇ ਇੱਥੇ ਨਾ ਢੇਰ ਹੀ ਲਾ ਦੇ ਡੋਰ ਤੇ।
ਬਾਹਲੀ ਪਈ ਆ ਆਪਣੇ ਤਾਂ। ਇੰਨੇ ਕਿੱਥੋਂ ਲਿਆ ਲਿਆ ਦੇਊਗਾ?